ਜੀ, ਅੱਜ ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਦੀ 52ਵੀਂ ਬਰਸੀ ਤੇ ਹਾਜ਼ਰੀ ਭਰੀ ਹੈ ਔਰ ਉਹਦੇ ਨਾਲ ਨਾਲ ਇੱਥੇ ਬਹੁਤ ਹੀ ਮਾਣਯੋਗ ਜਿਹੜੇ ਕਵੀ ਨੇ ਸਾਡੇ ਸ਼ਹਿਰ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਇੱਥੇ ਪਹੁੰਚੇ ਨੇ। ਆਡੀਟੋਰੀਅਮ ਦੇ ਵਿੱਚ ਬਹੁਤ ਹੀ ਸੋਹਣੀਆਂ ਕਵਿਤਾ ਹੋ ਰਹੀਆਂ ਨੇ, ਨਵੀਂ ਨਵੀਂ ਮੈਗਜ਼ੀਨਸ ਲਾਂਚ ਹੋ ਰਹੀਆਂ ਨੇ ਔਰ ਉਹਦੇ ਨਾਲ ਨਾਲ ਜਿਸ ਹਿਸਾਬ ਨਾਲ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਆਪਣੀ ਕਵਿਤਾ ਦੇ ਨਾਲ ਪੂਰੇ ਏਸ਼ੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ ਹੀ, ਇੱਦਾਂ ਹੀ ਸੇਮ ਸਾਡੇ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਪੰਜਾਬ ਪ੍ਰਧਾਨ, ਉਹ ਵੀ ਇਹੀ ਡ੍ਰੀਮ ਲੈ ਕੇ ਚੱਲ ਰਹੇ ਨੇ ਕਿ ਜਿੰਨੇ ਵੀ ਸਟੂਡੈਂਟਸ ਨੇ, ਯੂਥ ਨੇ, ਹੋਰ ਵੀ ਆਰਟਿਸਟ ਨੇ ਜਿਹੜੇ ਕਵਿਤਾ ਵੱਲ ਚੱਲ ਰਹੇ ਨੇ, ਉਹਨਾਂ ਪ੍ਰਤੀ ਬਹੁਤ ਹੀ ਡੈਡੀਕੇਸ਼ਨ ਦੇ ਨਾਲ ਉਹਨਾਂ ਦੀ ਹੈਲਪ ਆਊਟ ਵੀ ਕਰਨਾ ਚਾਹੁੰਦੇ ਨੇ। ਔਰ ਇਹੀ ਮੈਸੇਜ ਐਮਐਲਏ ਸਾਹਿਬ ਵੱਲੋਂ ਆ ਕਿ ਜਿਹੜੇ ਜਿਹੜੇ ਆਪਣੇ ਕਵਿਤਾ ਦੇ ਵਿੱਚ ਵਧਣਾ ਚਾਹੁੰਦੇ ਨੇ, ਉਹ ਵਧਣ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਜਿਹਦੇ ਨਾਲ ਸਾਡੇ ਬਟਾਲੇ ਦਾ ਪੂਰਾ ਨਾਮ ਹੋਰ ਰੋਸ਼ਨ ਹੋਵੇ। ਜੀ, ਆਡੀਟੋਰੀਅਮ ਦੇ ਵਿੱਚ ਵੇਖੋ, ਜਿੱਦਾਂ ਇਹ ਹੁਣ ਸ਼ਹਿਰ ਤੇ ਪੂਰੇ 'ਚ ਡਿਵੈਲਪਮੈਂਟ ਚੱਲ ਰਹੀ ਹੈ, ਕੁਝ ਪ੍ਰੋਬਲਮਸ ਕਰਕੇ ਵੀ ਐਮਐਲਏ ਸਾਹਿਬ ਉੱਪਰ ਜਿੱਦਾਂ ਵੀ ਉਹਨਾਂ ਦੀ ਜੁੱਤੀਆਂ ਹੱਸ ਰਹੀਆਂ ਨੇ, ਅੱਜ ਦੀ ਡੇਟ 'ਚ ਵੀ ਫੰਡਸ ਲਿਆਉਣ ਵਾਸਤੇ ਬਟਾਲੇ ਵਾਸਤੇ ਡਿਵੈਲਪਮੈਂਟ ਚੱਲ ਰਹੀ ਹੈ। ਜਿੰਨੇ ਪ੍ਰੋਜੈਕਟ ਦੇ ਵਿੱਚ ਹੁਣ ਤਹਿਸੀਲ ਸਾਡੀ ਨਵੀਂ ਬਣ ਰਹੀ ਹੈ, ਉਹਦੇ ਨਾਲ ਨਾਲ residence, SSP residence, SDM residence ਜਿਹੜੇ ਨੇ ਉਹ ਨਵੇਂ ਬਣ ਰਹੇ, ਬੀਡੀਪੀਓ ਆਫਿਸ ਨਵਾਂ ਬਣ ਗਿਆ, ਬੱਸ ਸਟੈਂਡ ਵੀ ਜਿਹੜਾ ਵਾ ਉਹ ਸ਼ਿਫਟ ਹੋਣਾ ਹੈ। ਉਹਦੇ ਨਾਲ ਨਾਲ ਆਡੀਟੋਰੀਅਮ ਵੀ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ, ਨਾਲੇ ਸ਼ਿਵ ਕੁਮਾਰ ਬਟਾਲਵੀ ਜੀ ਦੇ ਨਾਮ ਤੋਂ ਇਹ ਵੀ ਰੈਨੋਵੇਸ਼ਨ ਹੋਏਗਾ। ਇਹਦੇ ਵੀ ਜਿਹੜੀ ਕਪੈਸਿਟੀ ਆ ਸੀਟਸ ਦੀ, ਉਹ ਡਬਲ ਤੋਂ ਟ੍ਰਿਪਲ ਹੋਣਗੀ। ਜੀ, ਅੱਜ ਦੀ ਡੇਟ ਦੇ ਵਿੱਚ ਯੂਥ ਜਿਹੜੇ ਨੇ ਉਹ ਥੋੜ੍ਹੇ ਹੈਜ਼ੀਟੇਟ ਕਰ ਰਹੇ ਨੇ, ਉਹਨਾਂ ਨੂੰ ਸਿਰਫ ਇੱਕ ਪ੍ਰੋਪਰ ਗਾਈਡੈਂਸ ਚਾਹੀਦੀ ਹੈ। ਬੜੇ ਬੜੇ ਟੈਲੈਂਟਡ ਬੱਚੇ ਜਿਹੜੇ ਆ ਉਹ ਘਰ ਬੈਠੇ ਦੇ ਨੇ। ਮੇਰੀ ਪੇਰੈਂਟਸ ਨੂੰ ਵੀ ਬੇਨਤੀ ਹੈ, ਜੇ ਬੱਚਿਆਂ ਦੇ ਵਿੱਚੋਂ ਟੈਲੈਂਟ ਆ, ਬੱਚਿਆਂ ਨੂੰ ਬਾਹਰਲੇ ਰਾਹ ਦੇ ਵਿੱਚ ਨਾ ਤੋਰੋ, ਉਹਨਾਂ ਦਾ ਜੋ ਟੈਲੈਂਟ ਆ ਉਹਨੂੰ ਸਪੋਰਟ ਕਰੋ, ਉਹਨੂੰ ਪਾਲਿਸ਼ ਕਰੋ, ਉਹ ਹੋਰ ਵੀ ਇਸ ਚੀਜ਼ ਦੇ ਉੱਪਰ ਆਉਣਗੇ।
ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਬਿਰਹਾ ਦੇ ਸੁਲਤਾਨ, ਪੰਜਾਬੀ ਦਾ ਜਿਹੜੇ ਸਰਮੌਰ, ਧਰੂ ਤਾਰੇ ਸ਼ਾਇਰੀ ਦਾ ਜਿਹੜਾ ਉਹ ਸ਼ਿਵ ਕੁਮਾਰ ਦਾ ਅੱਜ ਬਰਸੀ ਦਾ ਦਿਨ ਹੈ। ਅੱਜ ਦੇ ਦਿਨ ਉਹ ਅੱਜ ਤੋਂ ਸਾਡੇ ਕੋਲੋਂ ਵਿਛੜ ਗਏ ਸੀਗੇ ਤੇ 52ਵੀਂ ਬਰਸੀ ਅੱਜ ਉਹਨਾਂ ਦੀ ਮਨਾਈ ਜਾ ਰਹੀ ਹੈ। ਅਸੀਂ ਇੱਥੇ ਸ਼ਿਵ ਕੁਮਾਰ ਬਟਾਲਵੀ ਕਲਾ ਅਤੇ ਸੱਭਿਆਚਾਰ ਸੁਸਾਇਟੀ ਦੇ ਵੱਲੋਂ ਇਹ ਸਾਰਾ ਸਾਰਾ ਪ੍ਰਯੋਜਨ ਕੀਤਾ। ਸਾਰੇ ਪੰਜਾਬ ਤੋਂ ਚੁਣਵੇਂ ਜਿਹੜੇ ਸ਼ਾਇਰ ਨੇ, ਉਹ ਆਪਣੇ ਸ਼ਰਧਾਂਜਲੀ ਦੇ ਰੂਪ 'ਚ ਆਪਣੀਆਂ ਕਵਿਤਾਵਾਂ ਜਿਹੜੀਆਂ ਉਹ ਸੁਣਾ ਰਹੇ ਨੇ। ਇਸ ਤੋਂ ਪਹਿਲਾਂ ਹੋਰ ਵੀ ਵਿਦਵਾਨਾਂ ਨੇ ਗੱਲਾਂ ਕੀਤੀਆਂ, ਸ਼ਿਵ ਕੁਮਾਰ ਹੋਰਾਂ ਦੇ ਜੀਵਨ ਬਾਰੇ ਚਾਨਣਾ ਪਾਇਆ, ਉਹਨਾਂ ਦੀ ਕਵਿਤਾ ਦੇ ਕਿਹੜੇ ਕਿਹੜੇ ਰੂਪ ਪ੍ਰਮੁੱਖ ਤੌਰ ਦੇ ਉੱਤੇ ਉਹ ਹੈਗੇ ਨੇ। ਜਿਵੇਂ ਕਿ ਲੂਣਾ ਦੇ ਵਿੱਚ ਉਹਨਾਂ ਨੇ ਜਿਹੜਾ ਦੱਸਿਆ ਹੈਗਾ ਕਿ ਆਪਣਾ ਔਰਤ ਦੀ ਜਿਹੜੀ ਸਸ਼ਕਤੀਕਰਨ ਆ ਉਹਨੂੰ ਲਿਆਂਦਾ, ਔਰਤ ਨੂੰ ਜਿਹੜਾ ਵੈਂਪ ਜਾਂ ਖਲਨਾਇਕਾ ਦੇ ਖੇਤਰ ਚੋਂ ਕੱਢ ਕੇ ਨਾਇਕਾ ਬਣਾ ਕੇ ਲੂਣਾਂ ਦੇ ਵਿੱਚ ਪੇਸ਼ ਕੀਤਾ। ਇਹ ਇੱਕ ਬੜੀ ਵੱਡੀ ਦੇਣ ਆ ਕਵਿਤਾ ਨੂੰ, ਜਿਹੜੀ ਕਿ ਸਦੀਆਂ ਤੱਕ ਜਿਹੜੀ ਉਹ ਪੂਰੀ ਨਹੀਂ ਕੀਤੀ ਜਾ ਸਕਦੀ। ਬਾਕੀ ਵੀ ਉਹਨਾਂ ਨੇ ਕਵਿਤਾਵਾਂ ਦੇ ਵਿੱਚ ਠੇਠ ਪੰਜਾਬੀ ਮੁਹਾਵਰਾ, ਜਿਹੜੇ ਆਮ ਬਿੰਬ ਜਿਹੜੇ ਸਾਡੇ ਲੋਕ ਵਿਰਸੇ ਦੇ ਵਿੱਚ ਜਿਹੜੇ ਉਹ ਛਾਏ ਹੋਏ ਆ, ਉਹ ਉਹਨਾਂ ਨੇ ਪ੍ਰਗਟ ਕੀਤੇ, ਜਿਨ੍ਹਾਂ ਨੂੰ ਕਿ ਅਗਲੇ ਬੱਚੇ, ਅਗਲੀਆਂ ਪੀੜ੍ਹੀਆਂ ਵੇਖਣਗੇ ਕਿ ਸਾਡੀ ਪੰਜਾਬੀ ਕਿੱਡੀ ਅਮੀਰ ਭਾਸ਼ਾ ਵਾ ਅਤੇ ਉਹਦੇ ਵਿੱਚ ਕਿੰਨੇ ਅਮੀਰ ਅਰਥ ਨੇ। ਸ਼ਿਵ ਕੁਮਾਰ ਨੇ ਆਪਣੀ ਮੁਹੱਬਤ ਬਾਰੇ, ਮਾਂ ਬਾਰੇ, ਦੇਸ਼ ਭਗਤੀ ਬਾਰੇ, ਸਮੇਂ ਸਮਾਜ ਦੇ ਜਿਹੜੇ ਦਰਪੇਸ਼ ਮਸਲੇ ਅਤੇ ਖਾਸ ਤੌਰ 'ਤੇ ਔਰਤਾਂ ਦੇ ਦੁੱਖ ਜਿਹੜੇ ਆ ਉਹ ਸਾਂਝੇ ਕੀਤੇ। ਇਹ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਅਸੀਂ ਅੱਜ ਸਮਾਗਮ ਜਿਹੜਾ ਉਹ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਹਰ ਸਾਲ ਇਹ ਜਿਹੜਾ ਸਮਾਗਮ ਕੀਤਾ ਜਾਏ ਔਰ ਉਹਨਾਂ ਦੀ ਯਾਦ 'ਚ ਜਿਹੜੇ ਹੈਗੇ ਅਸੀਂ ਇੱਥੇ ਨਾਟਕ ਵਗੈਰਾ ਖੇਡਦੇ ਹਾਂ, ਉਹ ਵੀ ਵਧੀਆ ਢੰਗ ਨਾਲ ਖੇਡੇ ਜਾਣ।